18, 19, 20, 21। ਬਾਕੀ ਪੈਸੇ ਕਿੱਥੇ ਗਏ ਕਿਰਨ?
ਹਾਂਜੀ ਨਾ।
ਮੈਂ ਅਲਮਾਰੀ ਦੇ ਵਿੱਚ 25,000 ਰੁਪਇਆ ਰੱਖਿਆ ਸੀ, ਜਿਹਦੇ ਵਿੱਚੋਂ 4000 ਰੁਪਇਆ ਘਟਣ ਡਿਆ ਆ। ਬਾਕੀ ਪੈਸੇ ਤੂੰ ਕੱਢੇ ਆ?
ਨਹੀਂ ਨਾ, ਪੈਸੇ ਮੈਂ ਨਹੀਂ ਲਏ, ਮੰਮੀ ਜੀ ਨੂੰ ਚਾਹੀਦੇ ਸੀ, ਮੈਂ ਉਹਨਾਂ ਨੂੰ ਦਿੱਤੇ ਆ।
ਯਾਰ, ਮੰਮੀ ਨੂੰ ਪੈਸੇ ਦੇਣ ਤੋਂ ਪਹਿਲਾਂ ਤੂੰ ਮੈਨੂੰ ਕਮ ਸੇ ਕਮ ਪੁੱਛ ਤੇ ਸਕਦੀ ਹੈ ਨਾ। ਹੁਣ ਅੱਜ ਮੈਨੂੰ 25,000 ਰੁਪਇਆ ਚਾਹੀਦਾ ਤੇ ਮੈਂ 4000 ਰੁਪਇਆ ਮੌਕੇ ਤੇ ਕਿੱਥੋਂ ਲੈ ਕੇ ਆਵਾਂ ਬਾਕੀ?
ਨਾ ਫਿਰ ਕੀ ਹੋ ਗਿਆ, ਘਰ ਚਾਹੀਦੇ ਸੀ ਤੇ ਵਰਤੇ ਗਏ।
ਯਾਰ, ਇਸ ਹਿਸਾਬ ਨਾਲ ਤਾਂ ਭਾਵੇਂ ਤੁਹਾਡੇ ਸਾਹਮਣੇ ਲੱਖ ਰੁਪਇਆ ਪਿਆ ਹੋਏ, ਤੁਸੀਂ ਉਹ ਵੀ ਝੱਟ ਵਰਤ ਲੈਣਾ ਮੈਨੂੰ ਬਿਨਾਂ ਪੁੱਛੇ ਤੋਂ ਹੀ।
ਨਾ ਤੁਸੀਂ ਮੇਰੇ ਤੇ ਕਾਹਨੂੰ ਗੁੱਸਾ ਹੋਣ ਡੇ ਜੇ? ਮੰਮੀ ਜੀ ਨੂੰ ਚਾਹੀਦੇ ਸੀ ਤੇ ਉਹਨਾਂ ਨੇ ਵਰਤ ਲਏ, ਤੇ ਮੈਨੂੰ ਐਵੇਂ ਬੋਲੀ ਜਾਣ ਡੇ ਹੋ।
ਮੰਮੀ ਨੂੰ ਅਲਮਾਰੀ ਚੋਂ ਕੱਢ ਕੇ ਤੇ ਤੂੰ ਦਿੱਤੇ ਸੀ ਨਾ, ਤੂੰ ਮੈਨੂੰ ਇੱਕ ਵਾਰ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਨਵ, ਪੈਸੇ ਚਾਹੀਦੇ ਆ ਤੇ ਮੈਂ ਇੱਥੋਂ ਲੈ ਲਾਂ।
ਨਵ, ਅੱਗੇ ਵੀ ਤਾਂ ਆਪਾਂ ਅਲਮਾਰੀ 'ਚ ਪੈਸੇ ਕੱਢ ਕੇ ਵਰਤ ਹੀ ਲੈਨੇ ਹਾਂ, ਅੱਜ ਤੁਸੀਂ ਗੁੱਸਾ ਹੀ ਬੜਾ ਕਰਨ ਡੇ ਜੇ, ਕੀ ਹੋ ਗਿਆ ਤੁਹਾਨੂੰ?
ਹੋ ਗਿਆ ਮੇਰਾ ਸਿਰ।
ਨਵ ਨੂੰ ਕੀ ਹੋ ਗਿਆ ਵਾ? ਇਹ ਕਿਰਨ ਨੂੰ ਕਿਉਂ ਸਵੇਰੇ ਸਵੇਰੇ ਬੋਲੀ ਜਾਂਦਾ ਆ? ਚੱਲ ਵੇਖਦੀ ਆ ਨਾ ਜਾ ਕੇ। ਨੀ ਕਿਰਨ, ਨਵ ਨੂੰ ਕੀ ਹੋਇਆ ਵਾ? ਉਹ ਕਾਹਤੋਂ ਸਵੇਰੇ ਸਵੇਰੇ ਬੋਲੀ ਜਾਣ ਡਿਆ?
ਮੰਮੀ, ਹੋਣਾ ਕੀ ਆ, ਜਿਹੜਾ ਮੈਂ ਤੁਹਾਨੂੰ ਕੱਲ 4000 ਰੁਪਏ ਅਲਮਾਰੀ 'ਚੋਂ ਕੱਢ ਕੇ ਨਹੀਂ ਦਿੱਤਾ, ਉਹਦੇ ਕਰਕੇ ਮੈਨੂੰ ਗੁੱਸੇ ਹੋਣ ਡੇ ਸੀ ਕਿ ਤੂੰ ਮੈਨੂੰ ਪੁੱਛੇ ਬਗੈਰ ਕਿਉਂ ਦਿੱਤਾ।
ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਤੂੰ ਕਿਹੜੀ ਚੋਰੀ ਕੀਤੀ ਆ ਕੋਈ?
ਜੇ ਚੋਰੀ ਨਹੀਂ ਕੀਤੀ, ਕਮ ਸੇ ਕਮ ਤੁਸੀਂ ਮੈਨੂੰ ਦੱਸ ਤੇ ਸਕਦੀਆਂ ਜੇ ਨਾ, ਬੰਦੇ ਨੇ ਕੋਈ ਹਿਸਾਬ ਕਿਤਾਬ ਵੀ ਰੱਖਣਾ ਹੁੰਦਾ ਆ।
ਨਾ ਫਿਰ ਕੀ ਹੋ ਗਿਆ, ਕਾਹਤੋਂ ਇੰਨਾ ਗੁੱਸਾ ਕਰੀ ਜਾਂਦੇ ਹੋ?
ਅੱਛਾ, ਗੁੱਸਾ ਮੈਂ ਕਿਉਂ ਕਰਦਾ ਆ? ਸਵੇਰੇ 9 ਵਜੇ ਘਰੋਂ ਜਾਣਾ ਤੇ ਸ਼ਾਮਾਂ ਨੂੰ 8 ਵਜੇ ਆਉਣਾ ਆ, ਫਿਰ ਜਾ ਕੇ ਚਾਰ ਛਿੱਲੜ ਹੱਥ ਲੱਗਦੇ ਆ, ਤੇ ਤੁਸੀਂ ਮਿੰਟੋ ਮਿੰਟ ਅਲਮਾਰੀ ਖੋਲ ਕੇ ਤੇ ਮਿੰਟ ਚੋਂ ਦੀ ਵਰਤ ਲੈਂਦੀਆਂ ਜੇ, ਨਾ ਕਿਸੇ ਨੂੰ ਦੱਸਦੀਆਂ ਜੇ ਵੀ ਕਿੱਥੇ ਵਰਤੇ ਪੈਸੇ।
ਵੇ ਹੋਇਆ ਕੀ ਹੈ ਤੈਨੂੰ? ਤੇਰਾ ਤੇ ਤੌਰ ਤਰੀਕਾ ਹੀ ਬੜਾ ਬਦਲਿਆ ਗੱਲ ਕਰਨ ਦਾ।
ਮੈਂ ਤੇ ਇਸੇ ਤਰੀਕੇ ਨਾਲ ਗੱਲ ਕਰਨੀ ਆ। ਬਸ ਅੱਗੇ ਤੋਂ ਜਦੋਂ ਅਲਮਾਰੀ ਚੋਂ ਪੈਸੇ ਕੱਢਣੇ ਆ ਨਾ, ਮੈਨੂੰ ਪੁੱਛ ਕੇ ਕੱਢਿਆ ਕਰੋ। ਸਾਰਾ ਹਿਸਾਬ ਕਿਤਾਬ ਖਰਾਬ ਕਰਕੇ ਰੱਖਤਾ ਤੁਸੀਂ ਤੇ।
ਕਿਰਨ, ਇਹਨੂੰ ਹੋਇਆ ਕੀ ਆ ਅੱਜ? ਇਹ ਕਾਹਤੋਂ ਇੰਨਾ ਗੁੱਸੇ 'ਚ ਬੋਲਣ ਡਿਆ?
ਮੰਮੀ, ਮੈਨੂੰ ਆਪ ਨਹੀਂ ਪਤਾ ਇਹਨਾਂ ਨੂੰ ਕੀ ਹੋਇਆ ਵਾ, ਅੰਦਰ ਵੀ ਮੇਰੇ ਨਾਲ ਗੁੱਸੇ 'ਚ ਬੋਲਣ ਡੇ ਸੀ।
ਚੱਲ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਇਹਦਾ ਜਰਾ ਕੁ ਗੁੱਸਾ ਠੰਡਾ ਹੋ ਲੈਣ ਦੇ, ਫਿਰ ਮੈਂ ਇਹਦੇ ਨਾਲ ਕਰਦੀ ਆ ਗੱਲ।
ਮੰਮੀ, ਮੈਨੂੰ ਲੱਗਦਾ ਵਾ ਨਾ ਕਿਸੇ ਨਾ ਕਿਸੇ ਗੱਲ ਤੋਂ ਪਰੇਸ਼ਾਨ ਨੇ, ਨਹੀਂ ਤੇ ਪਹਿਲਾਂ ਤਾਂ ਇਹ ਇਦਾਂ ਕਦੀ ਕਿਸੇ ਨਾਲ ਬੋਲੇ ਨਹੀਂ।
ਚੱਲ ਕੋਈ ਗੱਲ ਨਹੀਂ, ਕਈ ਵਾਰੀ ਬੰਦੇ ਨੂੰ ਸੌ ਟੈਨਸ਼ਨਾਂ ਹੋ ਜਾਂਦੀਆਂ ਨੇ। ਇਹਦਾ ਜਰਾ ਕੁ ਗੁੱਸਾ ਠੰਡਾ ਹੋ ਜਾਏਗਾ, ਫਿਰ ਇਹਨੂੰ ਬਹਿ ਕੇ ਪੁੱਛਾਂਗੇ। ਜਾ ਤੂੰ ਹੁਣ ਜਾ ਕੇ ਤੇ ਕੰਮ ਕਰ ਲਾ ਆਪਣਾ।
ਚਲੋ ਠੀਕ ਹੈ ਮੰਮੀ। ਨਵ, ਜੇ ਤੁਹਾਡਾ ਕੰਮ ਮੁੱਕ ਗਿਆ ਵਾ ਤੇ ਮੈਂ ਰੋਟੀ ਪਾ ਕੇ ਲੈ ਆਵਾਂ ਤੁਹਾਡੇ ਵਾਸਤੇ?
ਰਹਿਣ ਦੇ, ਕੀ ਲੋੜ ਆ ਰੋਟੀ ਦੀ?
ਨਵ, ਐਵੇਂ ਕਾਹਤੋਂ ਗੁੱਸਾ ਕਰੀ ਜਾਂਦੇ ਜੇ? ਮੈਂ ਰੋਟੀ ਵੱਲੋਂ ਪੁੱਛਿਆ ਤੁਹਾਨੂੰ?
ਕਿਰਨ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ? ਤੈਨੂੰ ਆਪਣੇ ਆਪ ਨਹੀਂ ਪਤਾ ਮੈਂ ਕਿਹੜੇ ਟਾਈਮ ਰੋਟੀ ਖਾਣਾ ਆ? ਐਵੇਂ ਸਰਾਣੇ ਖਲੋਤੀ ਮੇਰਾ ਸਿਰ ਖਾਈ ਜਾਨੀ ਆ।
ਚਲੋ ਠੀਕ ਹੈ, ਗੁੱਸਾ ਨਾ ਕਰੋ, ਮੈਂ ਹੁਣੇ ਰੋਟੀ ਪਾ ਕੇ ਲਿਆਉਣੀ ਆ।
ਰੋਟੀ ਪਾ ਕੇ ਲਿਆਉਣੀ ਆ।
ਕਿਰਨ, ਰੋਟੀ ਨਵ ਨੇ ਖਾਧੀ ਨਹੀਂ ਅਜੇ ਤੱਕ?
ਨਹੀਂ ਮੰਮੀ, ਅਜੇ ਨਹੀਂ ਰੋਟੀ ਖਾਧੀ। ਪਤਾ ਨਹੀਂ 3-4 ਦਿਨ ਹੋ ਗਏ ਆ, ਰੋਟੀ ਲੇਟ ਹੀ ਖਾਂਦੇ ਆ। ਪਤਾ ਨਹੀਂ ਕੀ ਗੱਲ ਹੋ ਗਈ ਇਹਨਾਂ ਨੂੰ।
ਤੂੰ ਪੁੱਛਿਆ ਨਹੀਂ ਉਹਨੂੰ?
ਨਹੀਂ ਮੰਮੀ ਜੀ, ਜੇ ਮੈਂ ਪੁੱਛਣ ਬਹਿ ਜਾਂ ਤੇ ਮੇਰੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ, ਨਿੱਕੀ ਨਿੱਕੀ ਗੱਲ ਤੇ ਮੇਰੇ ਨਾਲ ਜਿੱਦਣ ਲੱਗ ਪੈਂਦੇ ਆ। ਆਹ ਰੋਟੀ ਵੱਲੋਂ ਵੇਖ ਲਓ ਹਾਂ, ਹੁਣ ਮੈਂ ਪੁੱਛਣ ਗਈ ਤੇ ਮੈਨੂੰ ਕਹਿੰਦੇ ਕਿ ਤੈਨੂੰ ਪਤਾ ਨਹੀਂ ਮੈਂ ਕਿਹੜੇ ਟਾਈਮ ਰੋਟੀ ਖਾਣਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਰੋਟੀ ਦੇ ਉਹਨੂੰ ਜਾ ਕੇ ਤੇ ਉਹਨੂੰ ਆਰਾਮ ਨਾਲ ਬਹਿ ਕੇ ਪੁੱਛੀ ਵੀ ਤੁਹਾਨੂੰ ਕੀ ਗੱਲ ਹੋਈ ਆ ਜਿਹੜੇ ਤੁਸੀਂ ਯਕਦਮ ਬਦਲ ਗਏ ਜੇ।
ਚਲੋ ਠੀਕ ਹੈ ਮੰਮੀ, ਵੇਖਾਂਗੇ ਇਹਨਾਂ ਨਾਲ ਗੱਲ ਕਰਕੇ।
ਠੀਕ ਆ।
ਅੱਜ ਦੀ ਤਰੀਕ ਦੇ ਵਿੱਚ ਮਿਲੂਗੀ ਰੋਟੀ ਕਿ ਨਹੀਂ ਭਲਾ?
ਨਾ, ਮੈਂ ਰੋਟੀ ਲੈ ਕੇ ਆਉਣ ਡਈ ਹਾਂ, ਬਸ 2 ਮਿੰਟ, ਮੰਮੀ ਨੇ ਖਿਲਾਰ ਲਿਆ ਮੈਨੂੰ ਰਾਹ 'ਚ।
ਮੰਮੀ ਨੇ ਖਿਲਾਰ ਲਿਆ ਰਾਹ 'ਚ ਤੈਨੂੰ। ਇੰਨਾ ਇੰਨਾ ਟਾਈਮ ਲੱਗਦਾ ਹੁੰਦਾ ਨਾ ਰੋਟੀ ਲਿਆਉਣ ਲੱਗਿਆਂ। ਹੱਦ ਹੁੰਦੀ ਹੈ ਬੰਦੇ ਵਾਲੀ ਵੀ। ਆ ਤੇਰੇ 2 ਮਿੰਟ ਦੇ ਚੱਕਰਾਂ ਨੇ ਨਾ ਰੋਟੀ ਸਬਜ਼ੀ ਸਾਰੀ ਠੰਡੀ ਕਰਕੇ ਰੱਖਤੀ ਆ। ਇਸ ਘਰ 'ਚ ਤੇ ਬੰਦੇ ਨੂੰ ਚੱਜ ਨਾਲ ਰੋਟੀ ਖਾਣੀ ਵੀ ਨਸੀਬ ਨਹੀਂ ਹੁੰਦੀ।
ਚਲੋ ਕੋਈ ਗੱਲ ਨਹੀਂ ਨਾ, ਮੈਂ ਦੁਬਾਰਾ ਗਰਮ ਕਰਕੇ ਲਿਆ ਦਿੰਦੀ ਹਾਂ।
ਕੋਈ ਲੋੜ ਨਹੀਂ ਹੈਗੀ ਮੈਨੂੰ ਤੁਹਾਡੀਆਂ ਠੰਡੀਆਂ ਰੋਟੀਆਂ ਖਾਣ ਦੀ।
ਪਤਾ ਨਹੀਂ ਕੀ ਗੱਲ ਹੋ ਗਈ ਆ ਨਵ ਨੂੰ, ਜਿਹੜੇ ਇੰਨੇ ਰੁੱਖੇ ਤਰੀਕੇ ਨਾਲ ਮੇਰੇ ਨਾਲ ਗੱਲ ਕਰਦੇ ਆ। ਅੱਜ ਤੇ ਰੋਟੀ ਵੀ ਨਹੀਂ ਖਾਧੀ ਨਵ ਨੇ।
ਕਿਰਨ, ਨਵ ਨੇ ਅੱਜ ਦਫ਼ਤਰ ਨਹੀਂ ਜਾਣਾ? ਅਜੇ ਤੱਕ ਅੰਦਰੋਂ ਬਾਹਰ ਹੀ ਨਹੀਂ ਆਇਆ।
ਪਤਾ ਨਹੀਂ ਮੰਮੀ ਜੀ, ਮੈਂ ਅੰਦਰ ਜਾ ਕੇ ਵੇਖਦੀ ਆ ਕਿ ਉਹ ਤਿਆਰ ਹੋਏ ਕਿ ਨਹੀਂ ਹੋਏ।
ਠੀਕ ਆ। ਚੰਗਾ ਭਲਾ ਮੁੰਡਾ ਸੀ, ਪਤਾ ਨਹੀਂ ਇਹਨੂੰ ਦੋਵਾਂ ਚਾਰਾਂ ਦਿਨਾਂ ਤੋਂ ਕੀ ਹੋ ਗਿਆ ਵਾ, ਇਹਦਾ ਤੇ ਕਿਸੇ ਕੰਮ ਵੱਲ ਹੀ ਧਿਆਨ ਹੈ ਨਹੀਂ ਆ।
ਨਵ, ਤੁਸੀਂ ਅਜੇ ਤੱਕ ਤਿਆਰ ਨਹੀਂ ਹੋਏ, ਕੀ ਗੱਲ, ਕੰਮ ਤੇ ਨਹੀਂ ਜਾਣਾ ਅੱਜ?
ਯਾਰ, ਤੈਨੂੰ ਮੈਂ ਘਰੇ ਬੈਠਾ ਚੰਗਾ ਨਹੀਂ ਲੱਗਦਾ? ਨਾਲੇ ਫਿਰ ਕੀ ਹੋ ਜਾਊਗਾ ਜੇ ਮੈਂ ਇੱਕ ਦਿਨ ਕੰਮ ਤੇ ਨਾ ਜਾਵਾਂਗਾ ਤੇ?
ਨਵ, ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਮੈਂ ਤੇ ਤੁਹਾਨੂੰ ਇਹੋ ਪੁੱਛਿਆ ਨਾ, ਤੁਸੀਂ ਕੰਮ ਤੇ ਨਹੀਂ ਜਾਣਾ ਅੱਜ?
ਹਾਂ, ਨਹੀਂ ਜਾਣਾ ਮੈਂ ਕੰਮ ਤੇ। ਦੱਸ ਤੂੰ ਮੇਰੇ ਕੋਲ ਕੀ ਕਰਾਉਣਾ ਆ?
ਪਰ ਨਵ।
ਪਾਰਪੁਰ ਨਾ ਕਰ, ਤੈਨੂੰ ਮੈਂ ਕਹਿਣ ਡਿਆ ਮੈਨੂੰ ਥੋੜੀ ਦੇਰ ਵਾਸਤੇ ਇਕੱਲਿਆਂ ਛੱਡ ਦੇ।
ਕਿਰਨ, ਕਿੱਥੇ ਆ ਨਵ? ਆਇਆ ਨਹੀਂ ਬਾਹਰ?
ਮੰਮੀ, ਮੈਨੂੰ ਲੱਗਦਾ ਉਹਨਾਂ ਨੇ ਅੱਜ ਦਫ਼ਤਰ ਨਹੀਂ ਜਾਣਾ ਤੇ ਮੈਂ ਉਹਨਾਂ ਨੂੰ ਨਾ ਜਾਣ ਦਾ ਕਾਰਨ ਪੁੱਛਿਆ ਤੇ ਅੱਗੋਂ ਮੈਨੂੰ ਬੋਲਣ ਲੱਗ ਪਏ। ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਵਾ, ਕਾਹਤੋਂ ਇੰਨਾ ਰੁੱਖਾ ਰੁੱਖਾ ਬੋਲਦੇ ਆ। ਨਾ ਹੀ ਇਹ ਕਿਸੇ ਦੀ ਗੱਲ ਸੁਣਦੇ ਆ ਤੇ ਨਾ ਹੀ ਕਿਸੇ ਨੂੰ ਦੱਸਦੇ ਆ।
ਚੱਲ ਕੋਈ ਗੱਲ ਨਹੀਂ, ਜਾ ਤੂੰ ਰਸੋਈ 'ਚ ਜਾ ਕੇ ਆਪਣਾ ਕੰਮ ਕਰ ਤੇ ਮੈਂ ਪੁੱਛਦੀ ਆ ਇਹਨੂੰ ਆਪੇ ਅੰਦਰ ਜਾ ਕੇ।
ਚਲੋ ਠੀਕ ਹੈ।
ਵੇ ਕੀ ਗੱਲ ਹੋ ਗਈ ਆ ਤੈਨੂੰ? ਮੈਂ ਤੇਰੇ ਵੱਲ ਬੜੇ ਦਿਨਾਂ ਦੀ ਵੇਖਣ ਡਈ ਆ, ਤੂੰ ਇੰਨਾ ਔਖਾ ਔਖਾ ਕਾਹਤੋਂ ਬੋਲਦਾ ਆ?
ਤੁਸੀਂ ਆ ਜਾਓ, ਤੁਹਾਡੀ ਕਮੀ ਰਹਿ ਗਈ ਸੀ। ਮੈਨੂੰ ਲੱਗਦਾ ਤੁਹਾਨੂੰ ਕਿਰਨ ਨੇ ਸਿਖਾ ਕੇ ਭੇਜਿਆ ਹੋਣਾ ਆ। ਮੈਂ ਉਹਨੂੰ ਕਿਹਾ ਵੀ ਸਹੀ ਸੀ ਵੀ ਮੈਨੂੰ ਕੱਲਿਆਂ ਛੱਡ ਦਿਓ ਥੋੜੀ ਦੇਰ, ਪਰ ਨਹੀਂ, ਉਹਦੇ ਦਿਮਾਗ ਦੇ ਵਿੱਚ ਤੇ ਕੋਈ ਗੱਲ ਨਹੀਂ ਪੈਂਦੀ।
ਮੈਨੂੰ ਉਹਨੇ ਕੁਝ ਨਹੀਂ ਕਿਹਾ, ਮੈਂ ਤੇ ਆਪ ਤੇਰਾ ਰੰਗ ਢੰਗ ਵੇਖ ਕੇ ਤੇ ਤੈਨੂੰ ਪੁੱਛਣ ਆਈ ਆ ਵੀ ਤੈਨੂੰ ਹੋਇਆ ਕੀ ਆ।
ਮੰਮੀ, ਮੈਨੂੰ ਕੁਝ ਨਹੀਂ ਹੋਇਆ ਤੇ ਐਵੇਂ ਮੈਨੂੰ ਬਾਰ-ਬਾਰ ਪਰੇਸ਼ਾਨ ਨਾ ਕਰੀ ਜਾਓ ਤੇ ਪਲੀਜ਼ ਮੈਨੂੰ ਥੋੜੀ ਦੇਰ ਵਾਸਤੇ ਕੱਲਿਆਂ ਛੱਡ ਦਿਓ ਤੁਸੀਂ।
ਵੇ ਤੂੰ ਹੁਣ ਆਪਣੀ ਮਾਂ ਕੋਲੋਂ ਵੀ ਗੱਲਾਂ ਲਗਾਵੇਂਗਾ?
ਮੰਮੀ, ਮੈਂ ਹੁਣ ਕੋਈ ਨਿਆਣਾ ਨਹੀਂ ਹੈਗਾ ਵੀ ਤੁਹਾਡੀਆਂ ਇਦਾਂ ਦੀਆਂ ਗੱਲਾਂ ਦੇ ਵਿੱਚ ਆਣ ਕੇ ਤੇ ਮੈਂ ਤੁਹਾਨੂੰ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਦੱਸਦਾ।
ਚੱਲ ਠੀਕ ਹੈ ਪੁੱਤ, ਜਦੋਂ ਤੇਰਾ ਮਨ ਸ਼ਾਂਤ ਹੋ ਜਾਏਗਾ ਨਾ, ਉਦੋਂ ਤੂੰ ਆਪਣੀ ਮਾਂ ਕੋਲ ਆਣ ਕੇ ਤੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਦੱਸ ਕੇ ਤੇ ਆਪਣਾ ਮਨ ਹੌਲਾ ਕਰ ਲਈ।
ਮੰਮੀ ਜੀ, ਦੱਸਿਆ ਨਾ ਆਪਨੇ ਕੁਝ?
ਨਹੀਂ ਪੁੱਤ, ਉਹਨੇ ਮੈਨੂੰ ਕੁਝ ਨਹੀਂ ਦੱਸਿਆ। ਕੋਈ ਗੱਲ ਨਹੀਂ ਪੁੱਤ, ਜਿੰਨਾ ਮਰਜ਼ੀ ਜਵਾਕ ਵੱਡਾ ਹੋ ਜੇ ਨਾ, ਉਹ ਆਪਣੀ ਮਾਂ ਕੋਲੋਂ ਜ਼ਿਆਦਾ ਚਿਰ ਕੁਝ ਲੁਕਾ ਨਹੀਂ ਸਕਦਾ। ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਖਲੋਤੀ ਆ। ਜੇ ਉਹ ਨਾ ਦੱਸੇਗਾ ਤੇ ਅਸੀਂ ਉਹਨੂੰ ਆਪ ਬਹਿ ਕੇ ਆਰਾਮ ਨਾਲ ਪੁੱਛ ਲਾਂਗੀਆਂ ਵੀ ਕੀ ਗੱਲ ਆ।
ਠੀਕ ਹੈ ਮੰਮੀ ਜੀ। ਨਵ ਦਾ ਫੋਨ, ਚੱਲ ਮੈਂ ਇਦਾਂ ਕਰਦੀ ਆ, ਇਹਨੂੰ ਖੋਲ ਕੇ ਵੇਖਨੀ ਆ, ਸ਼ਾਇਦ ਮੈਨੂੰ ਇਹਦੇ ਵਿੱਚੋਂ ਕੁਝ ਪਤਾ ਲੱਗ ਜੇ ਕਿ ਨਵ ਇਦਾਂ ਦਾ ਵਿਵਹਾਰ ਕਿਉਂ ਕਰਨ ਡਏ ਆ। ਨਵ, ਇਹ ਕੀ ਸੀ?
ਪਹਿਲਾਂ ਮੈਨੂੰ ਤੂੰ ਦੱਸ, ਤੂੰ ਇਹ ਕੀ ਕਰਨ ਡਈ ਆ? ਤੇਰੀ ਹਿੰਮਤ ਕਿੱਦਾਂ ਪਈ ਮੇਰਾ ਫੋਨ ਖੋਲਣ ਦੀ?
ਨਾ ਫੇਰ ਕੀ ਹੋ ਗਿਆ ਜੇ ਮੈਂ ਤੁਹਾਡੇ ਫੋਨ ਨੂੰ ਹੱਥ ਲਾ ਲਿਆ ਤੇ?
ਤੈਨੂੰ ਇੰਨੀ ਅਕਲ ਵੀ ਹੈ ਨਹੀਂ ਆ ਵੀ ਬੰਦੇ ਦੇ ਫੋਨ ਨੂੰ ਹੱਥ ਨਹੀਂ ਲਾਈਦਾ ਹੁੰਦਾ, ਵਿੱਚ 100 ਚੀਜ਼ਾਂ ਪਈਆਂ ਹੁੰਦੀਆਂ ਆ। ਤੈਨੂੰ ਮੈਂ ਪਹਿਲੀ ਤੇ ਆਖਰੀ ਵਾਰ ਕਹਿਣ ਡਿਆ ਆ, ਜੇ ਅੱਗੇ ਤੋਂ ਬਾਅਦ ਮੇਰੇ ਫੋਨ ਨੂੰ ਹੱਥ ਲਾਉਂਦੀ ਦੇਖ ਗਈ ਨਾ, ਤੇ ਫਿਰ ਮੇਥੋਂ ਬੁਰਾ ਕੋਈ ਨਹੀਂ ਹੋਣਾ।
ਹੁਣ ਗੱਲ ਮੇਰੇ ਬਰਦਾਸ਼ਤ ਤੋਂ ਬਾਹਰ ਹੁੰਦੀ ਜਾਣ ਡਈ ਆ। ਮੈਨੂੰ ਹੁਣ ਪਤਾ ਕਰਨਾ ਹੀ ਪੈਣਾ ਵਾ ਕਿ ਨਵ ਦੇ ਮਨ 'ਚ ਕੀ ਚੱਲਣ ਡਿਆ ਵਾ। ਮੈਂ ਨਾ ਇਦਾਂ ਕਰਦੀ ਆ, ਗੂਗਲ ਤੇ ਸਰਚ ਮਾਰ ਕੇ ਵੇਖਨੀ ਆ ਕਿ ਜੇ ਘਰ ਵਾਲਾ ਘਰ ਵਾਲੀ ਤੋਂ ਅੱਡ ਅੱਡ ਰਹੇ ਤੇ ਉਹਦੇ ਕੀ ਕਾਰਨ ਹੋ ਸਕਦੇ ਨੇ। Extra marital affair, ਜੋ ਕੁਝ ਮੈਨੂੰ ਗੂਗਲ ਵਿਖਾਲਣ ਡਿਆ ਵਾ, ਕਿਤੇ ਇਹ ਗੱਲ ਸੱਚ ਤੇ ਨਹੀਂ ਹੈਗੀ? ਤਾਂ ਹੀ ਤੇ ਨਹੀਂ ਨਾ ਮੇਰੇ ਤੋਂ ਦੂਰ ਦੂਰ ਰਹਿੰਦੇ।
ਤੈਨੂੰ ਇੰਨੀ ਅਕਲ ਵੀ ਹੈ ਨਹੀਂ ਆ ਵੀ ਬੰਦੇ ਦੇ ਫੋਨ ਨੂੰ ਹੱਥ ਨਹੀਂ ਲਾਈਦਾ ਹੁੰਦਾ, ਵਿੱਚ 100 ਚੀਜ਼ਾਂ ਪਈਆਂ ਹੁੰਦੀਆਂ ਆ। ਤੈਨੂੰ ਮੈਂ ਪਹਿਲੀ ਤੇ ਆਖਰੀ ਵਾਰ ਕਹਿਣ ਡਿਆ ਆ, ਜੇ ਅੱਗੇ ਤੋਂ ਬਾਅਦ ਮੇਰੇ ਫੋਨ ਨੂੰ ਹੱਥ ਲਾਉਂਦੀ ਦੇਖ ਗਈ ਨਾ, ਤੇ ਫਿਰ ਮੇਥੋਂ ਬੁਰਾ ਕੋਈ ਨਹੀਂ ਹੋਣਾ।
ਹੋਏ ਨਾ ਹੋਏ ਇਹੋ ਕਾਰਨ ਹੈ ਨਵ ਦੇ ਬਦਲਣ ਦਾ। ਮੈਨੂੰ ਹੁਣ ਪਤਾ ਕਰਨਾ ਹੀ ਪੈਣਾ ਵਾ ਕਿ ਨਵ ਦੀ ਜ਼ਿੰਦਗੀ 'ਚ ਮੇਰੇ ਤੋਂ ਇਲਾਵਾ ਹੋਰ ਕੌਣ ਆ। ਨਵ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਹੈਗੀ ਕਿ ਤੁਸੀਂ ਮੇਰੇ ਨਾਲ ਇਦਾਂ ਕਰੋਗੇ।
ਵੇ ਪੁੱਤ, ਅੱਜ ਤੂੰ ਮੈਨੂੰ ਸੱਚੋ ਸੱਚ ਦੱਸ ਵੀ ਤੈਨੂੰ ਹੋਇਆ ਕੀ ਆ? ਤੂੰ ਕਾਹਤੋਂ ਇੰਨਾ ਪਰੇਸ਼ਾਨ ਰਹਿਣਾ ਵਾ ਤੇ ਇੰਨਾ ਖਿਜਿਆ ਬੋਲਦਾ ਏ ਸਾਰਿਆਂ ਨਾਲ?
ਮੰਮੀ, ਕੁਝ ਨਹੀਂ ਹੋਇਆ ਮੈਨੂੰ, ਤੁਹਾਨੂੰ ਉਦਾਂ ਹੀ ਲੱਗਦਾ ਆ, ਐਵੇਂ ਤੁਹਾਡੇ ਮਨ ਦੇ ਵਿੱਚ ਨਾ ਵਹਿਮ ਬਹਿ ਗਿਆ ਆ।
ਮੰਮੀ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੱਸਣਾ, ਮੈਂ ਤੁਹਾਨੂੰ ਦੱਸਦੀ ਆ ਇਹਨਾਂ ਦੇ ਔਖੇ ਹੋਣ ਦਾ ਕਾਰਨ ਕੀ ਆ।
ਹਾਂ ਦੱਸ ਪੁੱਤ, ਤੂੰ ਹੀ ਦੱਸ ਦੇ, ਕਿਹੜੀ ਗੱਲ ਔਖਾ ਰਹਿੰਦਾ ਨਾ ਵਾ?
ਮੰਮੀ, ਇਹਨਾਂ ਨੇ ਬਾਹਰ ਦੂਜੀ ਜਨਾਨੀ ਰੱਖੀ ਆ, ਉਹਦੇ ਮਗਰ ਲੱਗ ਕੇ ਨਾ ਇਹ ਇਦਾਂ ਕਰਨ ਡੇ ਸਾਡੇ ਨਾਲ।
ਕਿਰਨ!
ਹਾਂ ਹਾਂ ਨਵ, ਮਾਰ ਦੋ ਮਾਰ ਦੋ, ਰੁਕ ਕਿਉਂ ਗਏ ਜੇ? ਮੈਨੂੰ ਵੀ ਤਾਂ ਪਤਾ ਲੱਗੇ ਤੁਸੀਂ ਕਿਸੇ ਮਗਰ ਲੱਗ ਕੇ ਤੇ ਕੀ ਕੁਝ ਕਰ ਸਕਦੇ ਮੇਰੇ ਨਾਲ।
ਵੇ ਮੁੰਡਿਆ, ਇਹ ਕੀ ਕਰਨ ਲੱਗਾ ਤੂੰ? ਤੈਨੂੰ ਹੋਸ਼ ਤੇ ਹੈਗੀ ਆ?
ਨਵ, ਚੁੱਪ ਕਾਹਤੋਂ ਹੋ ਗਏ ਜੇ? ਦੱਸੋ ਮੰਮੀ ਨੂੰ, ਤੁਸੀਂ ਕਿਹਦੀ ਚੁੱਕਣਾ ਚਾ ਕੇ ਮੇਰੇ ਉੱਤੇ ਹੱਥ ਚੁੱਕਣ ਲੱਗੇ ਸੀ?
ਵੇ ਦੱਸ ਪੁੱਤ, ਚੁੱਪ ਕਿਹੜੀ ਗੱਲੋਂ ਬੈਠਾ ਆ?
ਮੰਮੀ, ਮੈਂ ਕਿਸੇ ਦੀ ਚੁੱਕਣਾ 'ਚ ਨਹੀਂ ਆਇਆ ਤੇ ਨਾ ਹੀ ਮੈਨੂੰ ਬਾਹਰ ਕੋਈ ਲੱਭੀ ਆ। ਬੰਦਾ ਕਿਸੇ ਆਪਣੀ ਪਰੇਸ਼ਾਨੀ ਦੇ ਵਿੱਚ ਵੀ ਬੈਠਾ ਹੁੰਦਾ ਆ ਤੇ ਤੁਹਾਨੂੰ ਬਸ ਕਲੇਸ਼ ਕਰਨ ਦਾ ਮੌਕਾ ਚਾਹੀਦਾ ਆ।
ਵੇ ਜੇ ਤੂੰ ਇੰਨਾ ਹੀ ਪਰੇਸ਼ਾਨ ਆ ਤੇ ਸਾਨੂੰ ਵੀ ਆਪਣੀ ਪਰੇਸ਼ਾਨੀ ਦੱਸ। ਜੇ ਤੂੰ ਸਾਨੂੰ ਕੁਝ ਦੱਸੇਗਾ ਹੀ ਨਾ ਤੇ ਫਿਰ ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਤੂੰ ਬਾਹਰ ਕਿਸੇ ਦੀ ਚੁੱਕਣਾ ਜਾਣ ਕੇ ਤੇ ਘਰ ਆ ਕੇ ਇਹ ਸਭ ਕੁਝ ਸਾਡੇ ਨਾਲ ਕਰਦਾ ਆ?
ਚਲੋ ਠੀਕ ਆ ਮੰਮੀ, ਜੇ ਤੁਸੀਂ ਸੁਣਨਾ ਹੀ ਚਾਹੁੰਦੇ ਹੋ ਨਾ ਵੀ ਮੈਂ ਕਿਹੜੀ ਗੱਲੋਂ ਪਰੇਸ਼ਾਨ ਆ, ਤੇ ਸੁਣੋ ਫਿਰ।
ਹਾਂਜੀ ਦੱਸੋ ਨਵ, ਤੁਸੀਂ ਕਿਹੜੀ ਗੱਲੋਂ ਪਰੇਸ਼ਾਨ ਜੇ, ਜੇ ਹੋਰ ਕੋਈ ਗੱਲ ਨਹੀਂ ਹੈਗੀ ਤੇ?
ਕਿਰਨ, ਕੀ ਦੱਸਾਂ ਹੁਣ ਮੈਂ ਤੈਨੂੰ, ਮੇਰੀ ਨੌਕਰੀ ਚਲ ਗਈ ਆ ਤੇ ਹੁਣ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਣ ਡਈ ਹੈਗੀ ਵੀ ਮੈਂ ਕਿੱਥੇ ਹੋਰ ਨਵੀਂ ਜਗ੍ਹਾ ਤੇ ਜਾ ਕੇ ਤੇ ਨੌਕਰੀ ਕਰਾਂ। ਮੈਂ ਘਰ ਇਸੇ ਗੱਲ ਤੋਂ ਪਰੇਸ਼ਾਨ ਬੈਠਾ ਆ ਵੀ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲੂਗਾ, ਕਦੋਂ ਮੈਨੂੰ ਨੌਕਰੀ ਮਿਲੂਗੀ, ਇਸ ਗੱਲ ਤੋਂ ਮੈਂ ਪਰੇਸ਼ਾਨ ਆ। ਤੇ ਤੁਸੀਂ ਪਤਾ ਨਹੀਂ ਕੀ ਕੁਝ ਸੋਚੀ ਜਾਂਦੇ ਜੇ, ਕਿਹੜੀਆਂ ਸਕੀਮਾਂ ਆਪਣੇ ਮਨ ਦੇ ਵਿੱਚ ਲਾਈ ਜਾਂਦੇ ਜੇ। ਕਿਰਨ, ਮੈਂ ਤੈਨੂੰ ਪੜ੍ਹੀ ਲਿਖੀ ਤੇ ਸਮਝਦਾਰ ਸਮਝਦਾ ਹਾਂ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਹੈਗੀ ਵੀ ਤੂੰ ਵੀ ਮੇਰੇ ਨਾਲ ਇਹ ਸਭ ਕੁਝ ਕਰੇਂਗੀ।
ਪਰ ਨਵ, ਜੇ ਇਹ ਗੱਲ ਹੀ ਤੇ ਤੁਸੀਂ ਮੈਨੂੰ ਦੱਸ ਵੀ ਤਾਂ ਸਕਦੇ ਸੀ।
ਕਿਰਨ, ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਦੱਸਦਾ ਵੀ ਮੇਰੀ ਨੌਕਰੀ ਚਲ ਗਈ ਆ? ਮੈਂ ਆਪ ਤੇ ਪਰੇਸ਼ਾਨ ਬੈਠਾ ਹੀ ਹਾਂ ਤੇ ਮੈਂ ਤੁਹਾਨੂੰ ਵੀ ਪਰੇਸ਼ਾਨ ਕਰਦਾ, ਤਾਂ ਕਰਕੇ ਮੈਂ ਚੁੱਪ ਬੈਠਾ ਹਾਂ ਤੇ ਤੁਸੀਂ ਮੇਰੀ ਚੁੱਪ ਦਾ ਹੋਰ ਹੀ ਨਤੀਜਾ ਕੱਢ ਲਿਆ।
ਪੁੱਤ, ਮੈਂ ਮੰਨਦੀ ਆ ਵੀ ਤੂੰ ਸਾਨੂੰ ਪਰੇਸ਼ਾਨ ਨਹੀਂ ਵੇਖਣਾ ਚਾਹੁੰਦਾ, ਪਰ ਤੂੰ ਆਪ ਹੀ ਦੱਸ, ਤੂੰ ਜੋ ਕੁਝ ਇੰਨੇ ਦਿਨਾਂ ਦਾ ਕਰਨ ਡਿਆ ਹਾਂ ਤੇ ਉਹਦਾ ਇਸ਼ਾਰਾ ਕਿਹਦੇ ਵੱਲ ਜਾਂਦਾ ਸੀ?
ਪਤਾ ਨਹੀਂ ਮੰਮੀ ਮੈਂ ਕੀ ਕੁਝ ਕੀਤਾ ਤੇ ਕੀ ਨਹੀਂ, ਪਰ ਮੈਂ ਪਰੇਸ਼ਾਨ ਹਾਂ ਜੋ ਸਭ ਕੁਝ ਮੇਰੇ ਕੋਲੋਂ ਹੋ ਗਿਆ ਏ।
ਨਵ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਡੇ ਤੋਂ ਮਾਫੀ ਕਿੱਦਾਂ ਮੰਗਾਂ। ਇੱਕ ਤੁਸੀਂ ਮੇਰੇ ਨਾਲ ਇੱਦਾਂ ਰਹਿਣ ਲੱਗ ਪਏ ਤੇ ਦੂਜਾ ਮੇਰਾ ਫੋਨ ਨੇ ਦਿਮਾਗ ਖਰਾਬ ਕਰਤਾ। ਪਤਾ ਨਹੀਂ ਮੈਂ ਤੁਹਾਡੇ ਬਾਰੇ ਕੀ ਕੁਝ ਸੋਚ ਬੈਠੀ।
ਕਿਰਨ, ਮੈਂ ਤੈਨੂੰ ਇਸੇ ਕਰਕੇ ਕਹਿਣਾ ਵੀ ਫੋਨ ਦੀਆਂ ਗੱਲਾਂ ਤੇ ਘੱਟ ਯਕੀਨ ਕਰਿਆ ਕਰ, ਇਹ ਤਾਂ ਲੋਕਾਂ ਦੇ ਘਰ ਪਾੜ ਕੇ ਰੱਖ ਦਿੰਦੇ ਆ। ਬੰਦਾ ਕਿਹੜੀ ਗੱਲੋਂ ਪਰੇਸ਼ਾਨ ਆ ਨਾ, ਉਹਨੂੰ ਆਪ ਚੰਗੇ ਤਰੀਕੇ ਨਾਲ ਪੁੱਛ ਲਿਆ ਕਰੋ, ਐਵੇਂ ਨਾ ਗੂਗਲ ਤੇ ਸਰਚਾ ਮਾਰ ਕੇ ਤੇ ਪੁੱਠੇ ਸਿੱਧੇ ਆਈਡੀਆ ਲਾਉਣ ਲੱਗ ਪਿਆ ਕਰੋ।
ਹਾਂ ਕਿਰਨ, ਨਵ ਸਹੀ ਕਹਿਣ ਡਿਆ ਵਾ। ਜੇ ਸਾਨੂੰ ਇਹ ਸੱਚ ਨਾ ਨਾ ਦੱਸਦਾ ਤੇ ਤੇਰਾ ਵੀ ਇਹ ਫੋਨ ਕਰਕੇ ਅੱਜ ਘਰ ਖਰਾਬ ਹੋ ਜਾਣਾ ਸੀ।
ਹਾਂਜੀ ਮੰਮੀ, ਮੈਨੂੰ ਸਮਝ ਆ ਗਈ ਆ ਕਿ ਹਰ ਸਮੱਸਿਆ ਦਾ ਹੱਲ ਜਿਹੜਾ ਗੂਗਲ ਨਹੀਂ ਹੈਗਾ। ਪਰ ਨਵ, ਜੇ ਤੁਸੀਂ ਮੈਨੂੰ ਆਪਣੀ ਪਰੇਸ਼ਾਨੀ ਪਹਿਲਾਂ ਦੱਸ ਦਿੰਦੇ ਨਾ, ਤੇ ਇੱਥੋਂ ਤੱਕ ਨੌਬਤ ਨਹੀਂ ਆਉਣੀ।
ਸਹੀ ਗੱਲ ਆ ਕਿਰਨ ਤੇਰੇ ਵਾਲੀ। ਇਹਦੇ ਵਿੱਚ ਜਿੰਨੀ ਗਲਤੀ ਤੇਰੀ ਆ ਨਾ, ਓਨੀ ਮੇਰੀ ਵੀ ਹੈਗੀ ਆ, ਕਿਉਂਕਿ ਮੈਂ ਤਾਂ ਕਰਕੇ ਚੁੱਪ ਹਾਂ ਵੀ ਮੇਰੇ ਕਰਕੇ ਮੇਰੇ ਘਰ ਦੇ ਪਰੇਸ਼ਾਨ ਨਾ ਹੋਣ। ਪਰ ਮੈਨੂੰ ਇਸ ਗੱਲ ਦਾ ਥੋੜਾ ਪਤਾ ਸੀ ਵੀ ਤੁਹਾਨੂੰ ਨਾ ਦੱਸ ਕੇ ਮੈਂ ਤੁਹਾਨੂੰ ਵੀ ਪਰੇਸ਼ਾਨ ਹੀ ਕਰਨ ਡਿਆ ਆ।
ਵੇ ਪੁੱਤ, ਦੁੱਖ ਆਪਣਿਆਂ ਨਾਲ ਵੰਡਿਆ ਘਟ ਜਾਂਦਾ ਆ ਤੇ ਖੁਸ਼ੀ ਆਪਣਿਆਂ ਨਾਲ ਵੰਡਿਆ ਵੱਧ ਜਾਂਦੀ ਆ। ਤਾਂ ਕਰਕੇ ਆਪਣੇ ਪਰਿਵਾਰ ਕੋ ਕਿਸੇ ਗੱਲ ਦਾ ਓਹਲਾ ਨਹੀਂ ਰੱਖਣਾ ਚਾਹੀਦਾ।
ਹਾਂਜੀ ਮੰਮੀ ਜੀ, ਅੱਗੇ ਤੋਂ ਨਾ ਇਹ ਗਲਤੀ ਮੈਂ ਕਦੇ ਵੀ ਦੁਬਾਰਾ ਨਹੀਂ ਦੁਹਰਾਵਾਂਗਾ।
ਨਾਲੇ ਨਵ, ਨੌਕਰੀ ਦੀ ਕਿਹੜੀ ਗੱਲ ਆ, ਤੁਸੀਂ ਪੜ੍ਹੇ ਲਿਖੇ ਜੇ, ਅੱਜ ਨਹੀਂ ਤੇ ਕੱਲ ਕੋਈ ਨਾ ਕੋਈ ਨੌਕਰੀ ਤੁਹਾਨੂੰ ਮਿਲ ਹੀ ਜਾਊ।
ਹਾਂ ਕਿਰਨ, ਇਹ ਵੀ ਗੱਲ ਸਹੀ ਹੈ ਤੇਰੇ ਵਾਲੀ।
ਬਸ ਪੁੱਤ, ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖੀ, ਜਿਹੜੀ ਵੀ ਕੋਈ ਗੱਲ ਮਨ 'ਚ ਚੱਲਣ ਡਈ ਹੋਵੇ ਨਾ, ਉਹਨੂੰ ਮਨ 'ਚ ਨਹੀਂ ਰੱਖਣਾ ਚਾਹੀਦਾ, ਇੱਕ ਦੂਜੇ ਨਾਲ ਬਹਿ ਕੇ ਤੇ ਸਾਂਝੀ ਕਰ ਲੈਣੀ ਚਾਹੀਦੀ ਆ।
ਠੀਕ ਆ ਮੰਮੀ ਜੀ। ਸੋ ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸੋ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਜੇਕਰ ਸਾਡੀ ਇਸ ਵੀਡੀਓ ਨੂੰ ਆਪਣੇ YouTube channel ਤੇ ਦੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ, ਤੇ ਜੇਕਰ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ, ਤੇ ਹਰ ਘਰ ਦੇ ਵਿੱਚ ਇਹ ਵੀਡੀਓ ਜਿਹੜੀ ਆ ਉਹ ਜਰੂਰ ਪਹੁੰਚਾ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਬੰਦਾ ਕਿਸੇ ਹੋਰ ਗੱਲ ਤੋਂ ਪਰੇਸ਼ਾਨ ਹੁੰਦਾ ਤੇ ਅਸੀਂ ਪਤਾ ਨਹੀਂ ਉਸ ਬੰਦੇ ਦੇ ਬਾਰੇ ਕੀ ਨੈਗੇਟਿਵ ਥਾਟ ਆਪਣੇ ਮਨ ਦੇ ਵਿੱਚ ਚਲਾਉਣੇ ਸ਼ੁਰੂ ਕਰ ਦਿੰਦੇ ਆ। ਸੋ ਗੱਲ ਹਮੇਸ਼ਾ ਮੁੜ ਕੇ ਉਹੀ ਆ ਜਾਂਦੀ ਆ ਵੀ ਕੋਈ ਵੀ ਡਾਊਟ ਮਨ ਦੇ ਵਿੱਚ ਆਇਆ ਨਾ ਤੇ ਉਹਨੂੰ ਬਹਿ ਕੇ ਤੇ ਉੱਥੇ ਕਲੀਅਰ ਕਰ ਲਓ, ਐਵੇਂ ਸ਼ੱਕ ਨਾ ਆਪਣੇ ਦਿਮਾਗ ਦੇ ਵਿੱਚ ਪਾਓ। ਬੰਦਾ ਕਈ ਵਾਰ ਹੋਰ ਕਿਸੇ ਵਜ੍ਹਾ ਕਾਰਨ ਵੀ ਪਰੇਸ਼ਾਨ ਹੁੰਦਾ ਆ। ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।